ਆਮੀਨ, ਆਮੀਨ। ਕੁਝ ਵੀ ਕਰੋ, ਪਰ ਇਹਦੇ ਨਾਲ ਪਿਆਰ ਕਰਨਾ ਸਿੱਖ ਲਓ। ਇਸ ਦੇ ਨਾਲ ਪਿਆਰ ਕਰੋ। ਜਿਸ ਵੀ ਅਵਸਥਾ ਦੇ ਵਿੱਚ ਹੋਵੋ, ਚਾਹੇ ਬਚਪਨ ਹੋਏ, ਭਾਵੇਂ ਜਵਾਨੀ ਹੋਏ, ਭਾਵੇਂ ਜਰਾ ਮਰਜ਼ੀ, ਜਿਸ ਨੂੰ ਪੜ੍ਹਨਾ ਆਂਦਾ, ਇਸ ਦੇ ਨਾਲ ਜੁੜ ਜਾਵੇ। ਕੋਈ ਬਹਾਨਾ ਨਹੀਂ ਇਸ ਤੋਂ ਪਰੇ ਹੋਣ ਦਾ। ਇਸ ਦੇ ਨਾਲ ਜੁੜੋ। ਇਸ ਦੇ ਨਾਲ ਜਿਹੜਾ ਜੁੜੇਗਾ, ਉਹ ਪਰਮੇਸ਼ਵਰ ਦੇ ਨਾਲ ਜੁੜਨ ਦਾ ਫੈਸਲਾ ਕਰੇਗਾ, ਕਿਉਂਕਿ ਜਿਹੜਾ ਵੀ ਇਨਸਾਨ ਇਸ ਨੂੰ ਨਹੀਂ ਪੜ੍ਹਦਾ, ਉਹ ਸੋਚ ਜਾਏ ਔਰ ਭੁੱਲ ਜਾਏ ਕਿ ਉਹ ਪਰਮੇਸ਼ਵਰ ਦੇ ਨੇੜੇ ਹੋਣ ਦੀ ਘੋਸ਼ਣਾ ਕਰ ਸਕਦਾ ਹੈ, ਕਿਉਂਕਿ ਇਹੀ ਪਰਮੇਸ਼ਵਰ ਹੈ ਔਰ ਇਹੀ ਆਦਿ ਦੇ ਵਿੱਚ ਸੀ, ਇਹੀ ਆਦਿ ਦੇ ਵਿੱਚ ਸੀ ਔਰ ਇਹੀ ਪਰਮੇਸ਼ਵਰ ਦਾ ਵਚਨ ਹੈ ਜੋ ਸਾਡੇ ਹੱਥਾਂ ਦੇ ਵਿੱਚ ਹੈ। ਜੇ ਆਮ ਗੱਲ ਦੇ ਵਿੱਚ ਬੋਲਿਆ ਜਾਏ, ਪਰਮੇਸ਼ਰ ਦਾ ਦਿਲ ਮੇਰੇ ਹੱਥ ਦੇ ਵਿੱਚ ਹੈ, ਪਰਮੇਸ਼ਵਰ ਮੇਰੇ ਹੱਥ ਦੇ ਵਿੱਚ ਹੈ ਇਸ ਸਮੇਂ। ਜੇ ਸੰਸਾਰਿਕ ਗੱਲ ਬੋਲੀ ਜਾਏ, ਪਰਮੇਸ਼ਵਰ ਦਾ ਦਿਲ ਮੇਰੇ ਹੱਥ 'ਚ ਹੈ, ਪਰਮੇਸ਼ਵਰ ਦੇ ਬੋਲੇ ਗਏ ਸ਼ਬਦ ਮੇਰੇ ਹੱਥ 'ਚ ਹੈ। ਔਰ ਇਹ ਬਿਲਕੁਲ ਵੀ ਨਹੀਂ ਕਿ ਇੱਕ ਇਨਸਾਨ ਇਸ ਨੂੰ ਖੋਲ੍ਹੇ ਹੀ ਨਾ ਆਪਣੇ ਜੀਵਨ ਦੇ ਵਿੱਚ, ਆਪਣੇ ਦਿਨ ਦੇ ਵਿੱਚ ਖੋਲ੍ਹੇ ਨਾ। ਕਿਸੇ ਨੂੰ ਵੀ ਪ੍ਰਚਾਰ ਕਰਨਾ, ਪਹਿਲਾਂ ਇਸ ਦਾ ਪ੍ਰਚਾਰ ਕਰੋ ਕਿਸੇ ਨੂੰ। ਪਰ ਕਿਸੇ ਦਾ ਵੀ ਜੀਵਨ ਬਦਲਣਾ ਚਾਹੁੰਦੇ ਹੋ, ਪਹਿਲਾਂ ਉਸ ਨੂੰ ਬੋਲੋ ਕਿ ਵਚਨ ਨੂੰ ਪੜ੍ਹਨਾ ਸ਼ੁਰੂ ਕਰ। ਜਿਹੜਾ ਇਨਸਾਨ ਵੀ ਵਚਨ ਨੂੰ ਪੜ੍ਹੇਗਾ ਔਰ ਵਚਨ ਦੇ ਉੱਤੇ ਆਪਣਾ ਮਨ ਲਾਏਗਾ, ਉਹ ਪਰਮੇਸ਼ਰ ਦੇ ਨੇੜੇ ਜਾਣ ਦੇ ਲਈ ਆਪਣਾ ਰਸਤਾ ਤਿਆਰ ਕਰ ਚੁੱਕਾ। ਹੁਣ ਅਸੀਂ ਆਨੇ ਹਾਂ ਵਚਨ ਦੇ ਵਿੱਚ, ਵਿਵਸਥਾ ਸਾਰ ਔਰ ਉਸ ਦਾ 30 ਔਰ ਉਸ ਦੇ 19 ਵਚਨ ਦੇ ਵਿੱਚ ਲਿਖਿਆ ਹੋਇਆ ਹੈ। ਵਿਵਸਥਾ ਸਾਰ, ਔਰ ਅਗਲੀ ਵਾਰੀ ਬਾਈਬਲ ਕੋਲ ਹੋਣੀ ਚਾਹੀਦੀ। ਅਗਲੇ ਫਰਾਈਡੇ ਬਾਈਬਲ ਤੋਂ ਬਿਨਾਂ ਨਹੀਂ, ਬਾਈਬਲ ਕੋਲ ਹੋਣੀ ਚਾਹੀਦੀ। ਜਿਨ੍ਹਾਂ ਕੋਲ ਹੈਗੀ ਆ, ਲੈ ਲਿਓ, ਜਿਨ੍ਹਾਂ ਕੋਲ ਨਹੀਂ ਆ, ਮੁੱਲ ਲੈ ਲਓ। 300 ਰੁਪਏ ਦੀ ਹੈ, ਜ਼ਿਆਦਾ ਮਹਿੰਗੀ ਨਹੀਂ। ਵਿਵਸਥਾ ਸਾਰ 30 ਔਰ ਉਸ ਦਾ 19 ਵਚਨ। ਅੱਜ ਮੈਂ ਤੁਹਾਡੇ ਵਿਰੋਧ ਆਕਾਸ਼ ਤੇ ਧਰਤੀ ਨੂੰ ਗਵਾਹ ਬਣਾਉਂਦਾ ਹਾਂ। ਮੈਂ ਤੁਹਾਡੇ ਅੱਗੇ ਜੀਵਨ, ਮੌਤ, ਬਰਕਤ, ਸ਼ਰਾਪ ਰੱਖਿਆ। ਇਸ ਲਈ ਜੀਵਨ ਨੂੰ ਚੁਣੋ, ਤਾਂ ਜੋ ਤੁਸੀਂ ਤੇ ਤੁਹਾਡੀ ਅੰਸ਼ ਜਿਉਂਦੀ ਰਹੇ। ਇੱਕ ਵਿਅਕਤੀ ਜਦ ਬਪਤਿਸਮਾ ਲੈਂਦਾ, ਕਿੰਨੇ ਜਾਣੇ ਨੇ ਇੱਥੇ ਬਪਤਿਸਮਾ ਲਿਆ? ਕਿੰਨੇ ਜਾਣੇ ਨੇ? ਤੇ ਪਤਾ, ਜਦ ਇੱਕ ਇਨਸਾਨ ਬਪਤਿਸਮਾ ਲੈਂਦਾ, ਉਹ ਪਰਮੇਸ਼ਵਰ ਦੇ ਮਾਰਗ ਤੇ ਇੱਕ ਨਵੇਂ ਰਸਤੇ ਦੇ ਵਿੱਚ ਚੱਲਣ ਦੇ ਲਈ ਪਾ ਦਿੱਤਾ ਜਾਂਦਾ। ਔਰ ਉਸ ਮਾਰਗ ਦੇ ਵਿੱਚ ਚੱਲਣ ਦੇ ਲਈ ਪ੍ਰਾਰਥਨਾ ਤੇ ਵਚਨ ਹਮੇਸ਼ਾ ਜ਼ਿੰਦਗੀ ਦਾ ਹਿੱਸਾ ਹੋਣਾ ਚਾਹੀਦਾ। ਇਹ ਬੁਨਿਆਦੀ ਜੀਵਨ ਦਾ ਸਿਧਾਂਤ ਹੈ, ਵਚਨ ਤੁਸੀਂ ਪੜ੍ਹਦੇ ਹੋ ਕਿ ਨਹੀਂ। ਤੁਸੀਂ ਵਚਨ ਜੇ ਨਹੀਂ ਪੜ੍ਹਦੇ, ਤਾਂ ਇਹ ਗੱਲ ਭੁੱਲ ਜਾਓ ਕਿ ਤੁਸੀਂ ਮਸੀਹ ਜੀਵਨ ਦੇ ਵਿੱਚ ਸਫਲ ਹੋ ਸਕਦੇ ਹੋ ਔਰ ਜਿਹੜੀ ਪਾਪ ਅਭਿਲਾਸ਼ਾਵਾਂ ਤੁਹਾਨੂੰ ਘੇਰਨ, ਤੁਸੀਂ ਉਹਨਾਂ ਤੋਂ ਬਚ ਸਕਦੇ ਹੋ। ਇਹ ਵਚਨ ਹੀ ਤੁਹਾਨੂੰ ਅਭਿਲਾਸ਼ਾਵਾਂ ਤੋਂ ਬਚਾਏਗਾ, ਇਹ ਵਚਨ ਹੀ ਤੁਹਾਨੂੰ ਜਿਤਾਏਗਾ, ਇਹ ਵਚਨ ਹੀ ਤੁਹਾਡੀ ਰਾਖੀ ਕਰੇਗਾ, ਕਿਉਂਕਿ ਇਸ ਦੇ ਵਿੱਚ ਲਿਖਿਆ, ਮੈਂ ਆਪਣੇ ਦੂਤਾਂ ਨੂੰ ਤੇਰੇ ਲਈ ਹੁਕਮ ਦਿਆਂਗਾ ਤੇਰੀ ਰੱਖਿਆ ਕਰਨ। ਇਸੇ ਦੇ ਵਿੱਚ ਲਿਖਿਆ, ਮੈਂ ਤੇਰਾ ਚੰਗਿਆ ਕਰਨ ਵਾਲਾ ਪਰਮੇਸ਼ਰ ਹਾਂ। ਇਸੇ ਦੇ ਵਿੱਚ ਲਿਖਿਆ, ਮੈਂ ਤੇਰੀ ਅੰਸ਼ ਨੂੰ ਬਚਾਵਾਂਗਾ। ਇਸੇ ਦੇ ਵਿੱਚ ਹਰ ਗੱਲ ਲਿਖੀ ਹੈ ਜੋ ਅਸੀਂ ਅੱਜ ਆਪਣੇ ਜੀਵਨ ਦੇ ਵਿੱਚ ਜਾਣਦੇ ਔਰ ਬੋਲਦੇ ਹਾਂ।
ਔਰ ਜੇ ਅਸੀਂ ਇਸ ਨੂੰ ਹੀ ਨਹੀਂ ਪੜ੍ਹਦੇ ਤਾਂ ਅਸੀਂ ਮਸੀਹ ਜੀਵਨ ਦਾ ਜੋ ਬੁਨਿਆਦੀ ਸਿਧਾਂਤ, ਜੋ ਵਚਨ, ਜੋ ਨੀਂਹ ਹੈ, ਉਸ ਦੇ ਉੱਤੇ ਆਪਾਂ ਨਹੀਂ ਖੜੇ। ਪਰਮੇਸ਼ਵਰ ਨੇ ਸਾਡੇ ਅੱਗੇ ਜੀਵਨ ਔਰ ਮੌਤ ਰੱਖ ਲਿਆ ਔਰ ਪਰਮੇਸ਼ਵਰ ਨੇ ਇਹ ਵੀ ਬੋਲ ਦਿੱਤਾ, ਇਸ ਲਈ ਤੁਸੀਂ ਜੀਵਨ ਚੁਣੋ। ਅਦਨ ਦੇ ਬਾਗ ਵਿੱਚ ਪਰਮੇਸ਼ਵਰ ਨੇ ਦੋ ਰੁੱਖ ਵਿਚਕਾਰ ਲਗਾਏ, ਇੱਕ ਭਲੇ ਬੁਰੇ ਦਾ ਔਰ ਇੱਕ ਜੀਵਨ ਦਾ ਰੁੱਖ। ਇੱਕ ਭਲੇ ਬੁਰੇ ਦਾ ਰੁੱਖ ਔਰ ਇੱਕ ਜੀਵਨ ਦਾ ਰੁੱਖ। ਪਰਮੇਸ਼ਰ ਨੇ ਕਿਹਾ, ਤੂੰ ਨਿਸੰਦ, ਮਤਲਬ ਹਰ ਰੁੱਖ ਦੇ ਵਿੱਚੋਂ ਤੂੰ ਖਾ ਸਕਦਾ, ਸਿਰਫ ਤੂੰ ਭਲੇ ਬੁਰੇ ਦੇ ਫਲ ਤੋਂ ਨਾ ਖਾਈਂ, ਜਿਸ ਦਿਨ ਤੂੰ ਖਾਏ ਉਸ ਦਿਨ ਤੂੰ ਮਰ ਜਾਏਗਾ। ਪਰਮੇਸ਼ਰ ਨੇ ਸਾਰੇ ਬਾਗ ਦੇ ਫਲ ਖਾਣ ਤੋਂ ਉਸ ਨੂੰ ਕਹਿ ਦਿੱਤਾ, ਤੂੰ ਖਾ ਸਕਦਾ, ਸਿਰਫ ਇੱਕ ਨਹੀਂ ਖਾਣਾ, ਭਲੇ ਤੇ ਬੁਰੇ ਦਾ ਨਹੀਂ ਖਾਣਾ। ਇਸ ਦਾ ਮਤਲਬ ਪਰਮੇਸ਼ਰ ਉਸ ਨੂੰ ਜੀਵਨ ਦਾ ਬ੍ਰਿਖ ਖਾਣ ਦੇ ਲਈ ਵੀ ਮਨਜ਼ੂਰੀ ਦੇ ਚੁੱਕਾ ਸੀ। ਹੁਣ ਉਹ ਇਨਸਾਨ ਦਾ ਚੁਣਾਵ ਸੀ ਕਿ ਉਹ ਕਿਸ ਰੁੱਖ ਨੂੰ ਚੁਣਦਾ। ਪਰਮੇਸ਼ਰ ਨੇ ਉਸ ਨੂੰ ਦਿਖਾ ਦਿੱਤਾ ਸੀ ਕਿ ਤੂੰ ਸਿਰਫ ਇੱਕ ਰੁੱਖ ਦਾ ਫਲ ਨਹੀਂ ਖਾਣਾ, ਬਾਕੀ ਸਾਰਾ ਜੰਗਲ ਦੇ ਵਿੱਚੋਂ, ਅਦਨ ਦੇ ਬਾਗ ਵਿੱਚੋਂ ਤੂੰ ਖਾ ਸਕਦਾ। ਔਰ ਉਸੇ ਅਦਨ ਦੇ ਬਾਗ ਦੇ ਵਿੱਚ ਇੱਕ ਜੀਵਨ ਦਾ ਬ੍ਰਿਛ ਵੀ ਸੀ, ਉਹ ਵੀ ਉਹ ਖਾ ਸਕਦਾ ਸੀ, ਪਰ ਉਸਨੇ ਚੁਣਾਵ ਕੀਤਾ ਮੌਤ ਦਾ। ਅੱਜ ਅਸੀਂ ਕਿਸ ਚੀਜ਼ ਦਾ ਚੁਣਾਵ ਕਰਦੇ ਹਾਂ, ਕਿਹੜੀ ਗੱਲਾਂ ਦੇ ਉੱਤੇ ਧਿਆਨ ਦਿੰਦੇ ਹਾਂ, ਇਹੀ ਸਾਡੇ ਜੀਵਨ ਦਾ ਮਹੱਤਵਪੂਰਨ ਹਿੱਸਾ ਹੈ। ਉਹ ਚੁਣੋ ਜੋ ਪਰਮੇਸ਼ਵਰ ਚਾਹੁੰਦਾ ਹੈ ਤੁਸੀਂ ਚੁਣੋ। ਯਹੋਸ਼ੂਆ ਨੇ ਉਹ ਚੁਣਿਆ ਜੋ ਪਰਮੇਸ਼ਰ ਦਾ ਵਚਨ ਮੂਸਾ ਕਹਿ ਕੇ ਗਿਆ ਸੀ ਕਿ ਤੁਸੀਂ ਪਰਮੇਸ਼ਵਰ ਨੂੰ ਚੁਣੋ। ਯਹੋਸ਼ੂਆ ਨੇ ਉਹੀ ਚੁਣਿਆ, ਪਰਮੇਸ਼ਵਰ ਨੂੰ ਚੁਣਿਆ। ਇਸੇ ਲਈ ਨਮਾਨ ਕੋੜ੍ਹੀ ਦੀ ਸਟੋਰੀ ਤਾਂ ਅੱਜ ਸਾਰੇ ਜਾਣਦੇ ਕਿ ਉਸਨੇ ਚੰਗਾ ਹੋਇਆ, ਕਿ ਇਹ ਗੱਲ ਨੂੰ ਪਤਾ ਕਿ ਨਮਾਨ ਕੋੜ੍ਹੀ ਇਜ਼ਰਾਈਲ ਦੀ ਮਿੱਟੀ ਨਾਲ ਲੈ ਕੇ ਇਜ਼ਰਾਈਲ ਆਪਣੇ ਦੇਸ਼ ਚਲਾ ਗਿਆ ਵਾਪਸ ਕਿ ਮੈਂ ਅੱਜ ਤੋਂ ਯਹੋਵਾ ਦੀ ਹੀ ਇਕੱਲੀ ਉਪਾਸਨਾ ਕਰਾਂਗਾ, ਮੈਂ ਆਪਣੇ ਦੇਸ਼ ਦੇ ਦੇਵਤਿਆਂ ਦੀ ਉਪਾਸਨਾ ਨਹੀਂ ਕਰਾਂਗਾ। ਉਸਨੇ ਚੁਣਾਵ ਕਰ ਲਿਆ ਆਪਣੀ ਚੰਗਿਆਈ ਤੋਂ ਬਾਅਦ। ਉਸਨੇ ਚੁਣਾਵ ਕੀਤਾ, ਇੱਕ ਫੈਸਲਾ ਕੀਤਾ ਕਿ ਮੈਂ ਆਪਣੇ ਇਕੱਲੇ ਪਰਮੇਸ਼ਵਰ ਦੀ ਹੀ ਉਪਾਸਨਾ ਕਰਾਂਗਾ, ਉਸ ਤੋਂ ਇਲਾਵਾ ਕਿਸੇ ਹੋਰ ਦੀ ਉਪਾਸਨਾ ਨਹੀਂ ਕਰਾਂਗਾ। ਜੋ ਪਰਮੇਸ਼ਵਰ ਚਾਹੁੰਦਾ ਉਹ ਚੁਣੋ। ਪਰਮੇਸ਼ਵਰ ਕੀ ਚਾਹੁੰਦਾ ਹੈ? ਪਰਮੇਸ਼ਵਰ ਚਾਹੁੰਦਾ ਤੁਸੀਂ ਜੀਵਨ ਚੁਣੋ, ਪਰਮੇਸ਼ਵਰ ਚਾਹੁੰਦਾ ਤੁਸੀਂ ਸ਼ਾਂਤੀ ਚੁਣੋ, ਪਰਮੇਸ਼ਵਰ ਚਾਹੁੰਦਾ ਤੁਸੀਂ ਇਸ ਨੂੰ ਪੜ੍ਹਨਾ ਚੁਣੋ, ਪਰਮੇਸ਼ਵਰ ਚਾਹੁੰਦਾ ਤੁਸੀਂ ਪ੍ਰਾਰਥਨਾ ਕਰਨਾ ਚੁਣੋ, ਪਰਮੇਸ਼ਵਰ ਚਾਹੁੰਦਾ ਕਿ ਤੁਸੀਂ ਉਹ ਚੁਣੋ ਜੋ ਮੈਂ ਚਾਹੁੰਦਾ ਹਾਂ। ਆਪਣੇ ਜੀਵਨ ਦੇ ਉੱਤੇ ਧਿਆਨ ਦੇ ਕੇ ਹਮੇਸ਼ਾ ਸੋਚਦੇ ਰਹਿਣਾ ਔਰ ਸਮਝਦੇ ਰਹਿਣਾ ਕਿ ਜੋ ਅਸੀਂ ਚੁਣ ਰਹੇ ਹਾਂ ਉਹ ਪਰਮੇਸ਼ਵਰ ਚਾਹੁੰਦਾ ਹੈ। ਪਰਮੇਸ਼ਰ ਨੇ ਜੀਵਨ ਔਰ ਸਰਾਪ, ਬਰਕਤ ਸਭ ਕੁਝ ਸਾਡੇ ਅੱਗੇ ਰੱਖ ਦਿੱਤਾ ਔਰ ਚੁਣ ਲਓ ਤੁਸੀਂ ਕੀ ਚੁਣਨਾ ਚਾਹੁੰਦੇ ਹੋ। ਤੁਸੀਂ ਕਿਸੇ ਦਾ ਵਿਰੋਧ ਕਰਨਾ ਚੁਣਨਾ ਚਾਹੁੰਦੇ ਹੋ ਜਾਂ ਕਿਸੇ ਦਾ ਸਾਥ ਦੇਣਾ ਚੁਣਨਾ ਚਾਹੁੰਦੇ ਹੋ, ਇਹ ਤੁਹਾਡੇ ਉੱਤੇ ਹੀ ਨਿਰਭਰ ਕਰਦਾ ਹੈ। ਤੁਸੀਂ ਇਸ ਨੂੰ ਪੜ੍ਹਨਾ ਚਾਹੁੰਦੇ ਹੋ ਜਾਂ ਪ੍ਰਾਰਥਨਾ ਕਰਨਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ। ਪਰਮੇਸ਼ਰ ਚਾਹੁੰਦਾ ਤੁਸੀਂ ਜੀਵਨ ਨੂੰ ਚੁਣੋ ਔਰ ਹਰ ਉਹ ਇਨਸਾਨ ਜੋ ਪਰਮੇਸ਼ਰ ਦੇ ਵਚਨ ਦੇ ਉੱਤੇ ਚੱਲਦਾ, ਵਹੀ ਜੀਵਨ ਨੂੰ ਪ੍ਰਾਪਤ ਕਰੇਗਾ। ਹਰ ਇਨਸਾਨ ਜੋ ਪਰਮੇਸ਼ਰ ਦੀ ਆਗਿਆਕਾਰਿਤਾ ਕਰੇ, ਵਹੀ ਹੀ ਪਰਮੇਸ਼ਰ ਦੇ ਆਤਮਾ ਨੂੰ, ਪਰਮੇਸ਼ਰ ਦੇ ਜੀਵਨ ਨੂੰ ਚੁਣ ਸਕਦਾ ਹੈ।
ਬਾਈਬਲ ਦੇ ਵਿੱਚ ਸਾਫ਼ ਲਿਖਿਆ, ਜੋ ਆਤਮਾ ਦੇ ਅਨੁਸਾਰ ਚੱਲੇ ਉਹ ਜੀਵਨ ਨੂੰ ਪਾਏਗਾ। ਔਰ ਆਤਮਾ ਇਹ ਪਰਮੇਸ਼ਰ ਦਾ ਵਚਨ ਹੈ। ਇਸ ਵਚਨ ਨੂੰ ਪੜ੍ਹਨਾ ਸ਼ੁਰੂ ਕਰੋ, ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਪੜ੍ਹੋ। ਕਿਤੇ ਵੀ ਚਲੇ ਜਾਓ, ਕੁਝ ਵੀ ਕਰੋ, ਇਸ ਨੂੰ ਨਾ ਭੁੱਲੋ। ਕੁਝ ਵੀ ਮਿਸ ਜ਼ਿੰਦਗੀ ਦਾ ਹੋ ਜਾਏ ਹੋ ਜਾਏ, ਪਰ ਇਸ ਨੂੰ ਕਦੇ ਮਿਸ ਨਾ ਕਰੋ। ਇਸ ਨੂੰ ਪੜ੍ਹਨਾ ਹੀ ਪੜ੍ਹਨਾ ਹੈ, ਚਾਹੇ ਤੁਹਾਡੀ ਜੀਵਨ ਦੀ ਅਵਸਥਾ ਕੋਈ ਵੀ ਕਿਉਂ ਨਾ ਹੋਵੇ। ਪਰਮੇਸ਼ਰ ਦੇ ਵਚਨ ਨੂੰ ਹਰ ਹਾਲਾਤ ਦੇ ਵਿੱਚ ਪੜ੍ਹੋ। ਪਰਮੇਸ਼ਰ ਚਾਹੁੰਦਾ ਜੋ ਮੈਂ ਚਾਹੁੰਦਾ ਹਾਂ ਤੁਸੀਂ ਉਹ ਚੁਣੋ। ਪਰਮੇਸ਼ਰ ਕੀ ਚਾਹੁੰਦਾ ਹੈ? ਪਰਮੇਸ਼ਰ ਚਾਹੁੰਦਾ ਤੁਸੀਂ ਵਚਨ ਨੂੰ ਪੜ੍ਹਨਾ ਚੁਣੋ। ਪਰਮੇਸ਼ਰ ਚਾਹੁੰਦਾ ਤੁਸੀਂ ਪ੍ਰਾਰਥਨਾ ਕਰਨ ਨੂੰ ਚੁਣੋ। ਇਹ ਗੱਲ ਨੂੰ ਆਪਣੇ ਮਨ ਦੇ ਵਿੱਚ ਸਦਾ ਦੇ ਲਈ ਰੱਖ ਲੈਣਾ। ਨਹੀਂ, ਨਮਾਨ ਕੋੜ੍ਹੀ ਨੂੰ ਤਾਂ ਜਾਣਦੇ ਆ ਕਿ ਉਸਦੇ ਕੋੜ੍ਹ ਚੰਗਾ ਹੋਇਆ, ਉਸਨੇ ਜਰਦਨ ਦੇ ਉੱਤੇ ਆਪਣੀ ਚੁੰਬੀਆਂ ਲਗਾਈਆਂ, ਪਰ ਉਸਦੇ ਇੱਕ ਫੈਸਲੇ ਨੂੰ ਜੋ ਉਸਨੇ ਚੁਣਾਵ ਕੀਤਾ, ਉਸ ਨੂੰ ਵੀ ਬੜਾ ਜ਼ਰੂਰੀ ਹੈ ਜਾਣਨਾ। ਉਸਨੇ ਚੁਣਾਵ ਕੀਤਾ, ਮੈਂ ਇਜ਼ਰਾਈਲ ਦੇ ਪਰਮੇਸ਼ਰ ਦੀ ਉਪਾਸਨਾ ਕਰਾਂਗਾ। ਇਸ ਵਚਨ ਦਾ ਚੁਣਾਵ ਕਰੋ, ਜ਼ਿੰਦਗੀ ਦੇ ਵਿੱਚ ਇਸ ਨੂੰ ਪੜ੍ਹੋ। ਕਿਤੇ ਚਲੇ ਜਾਓ, ਕੁਝ ਚਲੇ ਜਾਓ, ਇਸ ਤੋਂ ਪਰੇ ਕੁਝ ਵੀ ਨਹੀਂ ਹੈ। ਇਸ ਸੰਸਾਰ ਦੇ ਵਿੱਚ ਸਿੱਖਿਆਵਾਂ ਕਿੰਨੀਆਂ ਵੀ ਭਲੀਆਂ ਕਿਉਂ ਨਾ ਹੋਣ, ਚੰਗੀਆਂ ਵੀ ਕਿਉਂ ਨਾ ਹੋਣ, ਦੂਸਰਿਆਂ ਦੀਆਂ ਕਿਤਾਬਾਂ ਕਿੰਨੀਆਂ ਵੀ ਚੰਗੀਆਂ ਜਾਂ ਭਲੀਆਂ, ਸੰਸਾਰ ਦੀਆਂ ਕਿਤਾਬਾਂ ਕਿੰਨੀਆਂ ਵੀ ਭਲੀਆਂ ਤੇ ਚੰਗੀਆਂ ਹੋਣ, ਪਰ ਇਸ ਤੋਂ ਪਰੇ ਕਿਸੇ ਗੱਲ ਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਪਰਮੇਸ਼ਵਰ ਹੈ। ਪਰਮੇਸ਼ਵਰ ਵਚਨ ਹੈ। ਜੇ ਸਾਫ਼ ਸ਼ਬਦਾਂ ਵਿੱਚ ਕਿਹਾ ਗਿਆ ਤਾਂ ਪਰਮੇਸ਼ਵਰ ਹੈ। ਔਰ ਜੇ ਪਰਮੇਸ਼ਵਰ ਦੇ ਨਾਲ ਤੁਸੀਂ ਸਮਾਂ ਗੁਜ਼ਾਰਨਾ ਚਾਹੁੰਦੇ ਹੋ ਤੇ ਇਸ ਕਿਤਾਬ ਦੇ ਨਾਲ ਸਮਾਂ ਗੁਜ਼ਾਰਨਾ ਸਿੱਖੋ। ਵਚਨ ਨੂੰ ਆਪਣੇ ਤੋਂ ਅਲੱਗ ਨਾ ਹੋਣ ਦੇਵੋ। ਜੇ ਵਚਨ ਤੁਹਾਡੇ ਤੋਂ ਅਲੱਗ ਹੋ ਗਿਆ ਤਾਂ ਪਰਮੇਸ਼ਵਰ ਦੇ ਤੁਸੀਂ ਉਸ ਯੋਜਨਾ ਤੋਂ, ਪਰਮੇਸ਼ਵਰ ਚਾਹੁੰਦਾ ਤੁਸੀਂ ਸਵਰਗਰਾਜ ਦੇ ਅਧਿਕਾਰੀ ਹੋਵੋ, ਤਾਂ ਫਿਰ ਕਿਉਂ ਨਹੀਂ ਅਸੀਂ ਉਹ ਚੁਣਦੇ ਜੋ ਪਰਮੇਸ਼ਵਰ ਚਾਹੁੰਦਾ ਕਿ ਅਸੀਂ ਚੁਣੀਏ? ਉਹ ਚੁਣੋ ਜੋ ਪਰਮੇਸ਼ਵਰ ਚਾਹੁੰਦਾ ਹੈ ਚੁਣਾ ਜਾਏ। ਆਪਣੀ ਜ਼ਿੰਦਗੀ ਦੇ ਵਿੱਚ ਸਿਧਾਂਤ ਬਣਾ ਲਓ, ਰੂਲ ਬਣਾ ਲਓ, ਕਾਇਦਾ ਬਣਾ ਲਓ ਕਿ ਇਸ ਨੂੰ ਪੜ੍ਹਨਾ ਹੈ। ਪਰਮੇਸ਼ਵਰ ਚਾਹੁੰਦਾ ਇਸ ਨੂੰ ਚੁਣੋ, ਇਹੀ ਜੀਵਨ ਹੈ। ਇਸ ਨੂੰ ਚੁਣ ਲਓ ਆਪਣੀ ਜ਼ਿੰਦਗੀ ਦੇ ਵਿੱਚ। ਇਹ ਤੁਹਾਡੀ ਬੰਦ ਨਹੀਂ ਹੋਣੀ ਚਾਹੀਦੀ ਤੁਹਾਡੇ ਘਰ ਦੇ ਵਿੱਚ। ਬੜੀ ਗਲਤ ਹੈ। ਆਪਾਂ ਪਿਛਲੇ ਅੱਜ ਜਿਹੜਾ ਗੁੱਡ ਫਰਾਈਡੇ ਲੰਘਿਆ, ਆਪਾਂ 3-4 ਹਜ਼ਾਰ ਤੋਂ ਪਲੱਸ ਨਿਆ ਨਿਯਮ ਲੋਕਾਂ ਨੂੰ ਦਿੱਤਾ ਔਰ ਉਸ ਦੇ ਵਿੱਚ ਆਪਾਂ ਦੂਸਰਿਆਂ ਨੂੰ ਹੀ ਦਿੱਤਾ, ਮਸੀਹ ਲੋਕਾਂ ਨੂੰ ਨਹੀਂ ਦਿੱਤਾ। ਔਰ ਇਸ ਦੇ ਵਿੱਚ ਇੱਕ ਬੜੀ ਚੀਜ਼ ਦੇਖੀ, ਆਪਾਂ ਲੋਕਾਂ ਨੂੰ ਬੋਲਦੇ ਵੀ ਸੀ, ਜੇ ਕੋਈ ਕ੍ਰਿਸਚਨ ਸਾਡੇ ਕੋਲ ਮੰਗਦਾ ਸੀ, ਤੁਹਾਡੇ ਲਈ ਨਹੀਂ, ਤੁਹਾਡੇ ਘਰਾਂ ਦੇ ਵਿੱਚ ਹੈ, ਉਸ ਨੂੰ ਪੜ੍ਹੋ। ਤੁਹਾਡੇ ਘਰਾਂ ਦੇ ਵਿੱਚ ਪਈ ਹੈ, ਤੁਸੀਂ ਉਸ ਨੂੰ ਪੜ੍ਹੋ, ਇਹ ਤੁਹਾਡੇ ਲਈ ਬਿਲਕੁਲ ਵੀ ਨਹੀਂ ਹੈ। ਤਦ ਸਾਨੂੰ ਅਨੁਭਵ ਹੋਇਆ, ਸਾਨੂੰ ਜੋ ਅਸੀਂ ਮਸੀਹ ਦੇ ਰਾਜਦੂਤ ਹਾਂ, ਸਾਨੂੰ ਅਨੁਭਵ ਹੋਇਆ ਕਿ ਕ੍ਰਿਸਚਨ ਲੋਕ ਦੇ ਕੋਲ ਆ ਹੈ, ਪਰ ਉਹਨਾਂ ਨੇ ਪੜ੍ਹਨੀ ਬੰਦ ਕਰ ਦਿੱਤੀ। ਨਹੀਂ ਪੜ੍ਹਦੇ ਜਿਵੇਂ ਇਹਨੂੰ ਪੜ੍ਹਨਾ ਚਾਹੀਦਾ, ਨਹੀਂ ਰੋਜ਼ ਪੜ੍ਹਦੇ ਜਿਵੇਂ ਇਹਨੂੰ ਪੜ੍ਹਨਾ ਚਾਹੀਦਾ। ਇਸ ਨੂੰ ਆਪਣੇ ਢੋਅ ਦੇ ਉੱਤੇ ਤਾਂ ਬਿਲਕੁਲ ਵੀ ਨਾ ਰੱਖੋ, ਇਸ ਨੂੰ ਪੜ੍ਹੋ। ਪਰਮੇਸ਼ਵਰ ਦੇ ਜੇ ਵਚਨ ਨੂੰ ਤੁਸੀਂ ਨਹੀਂ ਪੜ੍ਹਦੇ ਤਾਂ ਭੁੱਲ ਜਾਓ, ਤੁਸੀਂ ਪਰਮੇਸ਼ਵਰ ਦੇ ਸਵਰਗਰਾਜ ਦੇ ਅਧਿਕਾਰੀ ਹੋ ਜਾਵੋਗੇ। ਭੁੱਲ ਜਾਓ ਇਹ ਗੱਲ, ਕਿਉਂਕਿ ਇਹ ਵਚਨ ਤੋਂ ਪਰੇ ਕੋਈ ਰਾਹ ਨਹੀਂ ਹੈ ਜਿਹੜਾ ਤੁਹਾਨੂੰ ਸਵਰਗ 'ਚ ਲੈ ਕੇ ਜਾਏਗਾ।
ਕਿਸੇ ਦਾ ਜੀਵਨ ਸੁਧਾਰਨਾ ਚਾਹੁੰਦੇ ਹੋ, ਉਸ ਨੂੰ ਬਾਈਬਲ ਦੇ ਦਿਓ, ਉਸ ਨੂੰ ਬਾਈਬਲ ਪੜ੍ਹਨੀ ਸਿਖਾ ਦਿਓ ਕਿ ਬਾਈਬਲ ਪੜ੍ਹ। ਬਾਈਬਲ ਦੇ ਵਿੱਚ ਜਦੋਂ ਯੀਸ਼ੂ ਮਸੀਹ ਨੂੰ ਪੜ੍ਹੇਗਾ, ਹੋਰ ਗੱਲਾਂ ਨੂੰ ਪੜ੍ਹੇਗਾ, ਉਸ ਦਾ ਜੀਵਨ ਇੱਕ ਨਾ ਇੱਕ ਦਿਨ ਬਦਲੇਗਾ। ਇਸ ਵਚਨ ਦੇ ਨਾਲ ਜੋੜੋ ਲੋਕਾਂ ਨੂੰ ਜਿੰਨਾ ਜੋੜਿਆ ਜਾਂਦਾ। ਕਦੇ ਵੀ ਕਿਸੇ ਨੂੰ ਪ੍ਰਚਾਰ ਕਰਨਾ, ਸਿਰਫ ਇਹ ਕਰੋ ਕਿ ਬਾਈਬਲ ਨੂੰ ਪੜ੍ਹ। ਇਹ ਤੋਂ ਵੱਧ ਪ੍ਰਚਾਰ ਨਾ ਵੀ ਕਰੋ ਤੇ ਤਦ ਵੀ ਚੱਲੇਗਾ। ਸਿੰਪਲ ਪ੍ਰਚਾਰ ਕਰੋ, ਬਾਈਬਲ ਨੂੰ ਪੜ੍ਹੋ, ਕਿਉਂਕਿ ਜਦ ਵਿਸ਼ਵਾਸੀ ਇਸ ਨੂੰ ਪੜ੍ਹਨਾ ਸਿੱਖ ਜਾਏਗਾ। ਇੱਕ ਮਿਸ਼ਨਾਂ ਚੱਲੀਆਂ ਸੀ, ਜਦ ਯੀਸ਼ੂ ਮਸੀਹ ਜੀ ਉੱਠੇ, ਉਸ ਤੋਂ ਬਾਅਦ ਮਿਸ਼ਨਾਂ ਚੱਲੀਆਂ ਔਰ ਉਹਨਾਂ ਮਿਸ਼ਨਾਂ ਨੇ ਕਲੀਸਿਆ ਨੂੰ ਬਾਈਬਲ ਦੇਣ ਤੋਂ ਮਨਾ ਕੀਤਾ। ਔਰ ਪਤਾ ਕਿਉਂ ਕੀਤਾ? ਉਹ ਸ਼ੈਤਾਨ ਦੀ ਸਭ ਤੋਂ ਵੱਡੀ ਯੋਜਨਾ ਸੀ, ਕਿਉਂਕਿ ਜਾਣਦਾ ਸੀ ਜਿਸ ਦਿਨ ਵਿਸ਼ਵਾਸੀਆਂ ਦੇ ਕੋਲੇ ਚਲੀ ਜਾਏਗੀ, ਖੁਦ ਪੜ੍ਹਨੀ ਸ਼ੁਰੂ ਕਰ ਦੇਣਗੇ, ਇਹ ਪਰਮੇਸ਼ਵਰ ਨੂੰ ਜਾਣਨਾ ਸ਼ੁਰੂ ਕਰ ਦੇਣਗੇ, ਪਰਮੇਸ਼ਵਰ ਦੇ ਪ੍ਰਤੀ ਇਹ ਗਿਆਨ ਪਾਉਣਾ ਸ਼ੁਰੂ ਕਰ ਦੇਣਗੇ। ਸਭ ਤੋਂ ਬੜੀ ਸ਼ੈਤਾਨ ਦੀ ਯੋਜਨਾ ਕਿ ਵਿਸ਼ਵਾਸੀਆਂ ਦੇ ਹੱਥ ਵਿੱਚ ਨਾ ਦਿੱਤੀ ਜਾਏ, ਪਰ ਪਰਮੇਸ਼ਵਰ ਦੇ ਅਭਿਸ਼ੇਕਤ ਲੋਕਾਂ ਨੇ ਉੱਠੇ ਔਰ ਉਹਨਾਂ ਨੇ ਇਹਨੂੰ ਪਰਮੇਸ਼ਵਰ ਦੇ ਲੋਕਾਂ, ਕਲੀਸਿਆ ਦੇ ਹੱਥ ਦੇ ਵਿੱਚ ਫੜਾਈ। ਅੱਜ ਜਦ ਸਾਡੇ ਹੱਥ ਦੇ ਵਿੱਚ ਹੈ, ਇਸ ਨੂੰ ਪੜ੍ਹਨਾ ਚਾਹੀਦਾ ਹੈ। ਇਸ ਬਾਈਬਲ ਦੀ ਜੋ ਛਪਾਈ ਹੈ ਨਾ ਇੰਗਲਿਸ਼ ਦੇ ਵਿੱਚ, ਜਿਸ ਬੰਦੇ ਨੇ ਟਰਾਂਸਲੇਸ਼ਨ ਕੀਤੀ, ਉਸ ਬੰਦੇ ਨੂੰ ਚੌਂਕ ਦੇ ਵਿੱਚ ਨੰਗਾ ਕਰਕੇ ਅੱਗ ਲਾ ਦਿੱਤੀ ਗਈ। ਉਸ ਬੰਦੇ ਦੀ ਕੁਰਬਾਨੀ ਹੈ, ਸਾਡੇ ਕੋਲ ਪੰਜਾਬੀ ਦੇ ਵਿੱਚ ਵੀ ਅੱਜ ਹੈਗੀ। ਬਾਈਬਲ ਨੂੰ ਜਿੰਨਾ ਪੜ੍ਹ ਸਕਦੇ। ਪਰਮੇਸ਼ਵਰ ਚਾਹੁੰਦਾ ਹੈ ਤੁਸੀਂ ਜੀਵਨ ਚੁਣੋ ਔਰ ਪਰਮੇਸ਼ਵਰ ਦਾ ਜੀਵਨ ਇਸ ਤੋਂ ਪਰੇ ਕਿਤੇ ਵੀ ਨਹੀਂ ਹੈ। ਇਸ ਨੂੰ ਆਪਣੇ ਜੀਵਨ ਦੇ ਵਿੱਚ ਬਣਾ ਲਓ। ਮੈਂ ਪ੍ਰਚਾਰ ਕਰਾਂਗਾ, ਸ਼ੁੱਕਰਵਾਰ ਕਰਾਂਗਾ, ਸ਼ੁੱਕਰਵਾਰ ਤੁਸੀਂ ਖੁਦ ਪੜ੍ਹੋਗੇ, ਤੁਸੀਂ ਖੁਦ ਆਪਣੇ ਲਈ ਪਰਮੇਸ਼ਵਰ ਦਾ ਵਚਨ ਸੁਣ ਰਹੇ। ਐਤਵਾਰ ਜਾਣੇ ਆ ਔਰ ਵਚਨ ਸੁਣਦੇ ਆ, ਸੋਮਵਾਰ ਕੀ ਗੱਲ ਹੈ, ਮੰਗਲਵਾਰ ਕੀ ਗੱਲ ਹੈ, ਬੁੱਧਵਾਰ ਕੀ ਗੱਲ ਹੈ, ਬਾਕੀ ਦਿਨਾਂ 'ਚ ਕੀ ਗੱਲ ਹੈ, ਤੁਸੀਂ ਖੁਦ ਨਹੀਂ ਪੜ੍ਹੋਗੇ ਇਸ ਨੂੰ? ਕਿ ਤੁਸੀਂ ਪਾਸਟਰ ਦੇ ਉੱਤੇ ਨਿਰਭਰ ਰਹੋਗੇ ਕਿ ਉਹੀ ਸਾਨੂੰ ਐਤਵਾਰ ਵੀ ਸੁਣਾਏ ਔਰ ਸੋਮਵਾਰ ਮੰਗਲਵਾਰ ਵੀ ਸੁਣਾਏ? ਇਸ ਨੂੰ ਖੁਦ ਪੜ੍ਹੋ, ਕਿਉਂਕਿ ਪਰਮੇਸ਼ਰ ਨੇ ਮੈਨੂੰ ਇਸੇ ਦੇ ਲਈ ਠਹਿਰਾਇਆ ਕਿ ਮੈਂ ਪਰਮੇਸ਼ਰ ਦਾ ਵਚਨ ਲੋਕਾਂ ਦੇ ਦਿਲਾਂ ਦੇ ਵਿੱਚ ਛਾਪ ਦੇਵਾਂ ਕਿ ਇਸ ਨੂੰ ਪੜ੍ਹਨਾ ਜ਼ਰੂਰੀ ਹੈ। ਇਸ ਨੂੰ ਆਪਣੇ ਦਿਲਾਂ ਦੇ ਵਿੱਚ ਵਾੜ ਲਵੋ, ਇਹਨੂੰ ਇੰਨਾ ਗਹਿਰਾਈ ਦੇ ਵਿੱਚ ਆਪਣੇ ਅੰਦਰ ਵਾੜੋ, ਪੜ੍ਹ ਲਵੋ, ਜਿੰਨਾ ਅੱਜ ਤੋਂ ਪਹਿਲਾਂ ਕਦੇ ਵੀ ਨਹੀਂ ਪੜ੍ਹਿਆ। ਇਹਨਾਂ ਮੀਟਿੰਗਾਂ ਦਾ ਕੁਝ ਵੀ ਛੱਡ ਦਿਓ, ਕੀ ਹੁੰਦਾ ਮੀਟਿੰਗਾਂ 'ਚ ਕੀ ਨਹੀਂ। ਜੇ ਤੁਸੀਂ ਇਸ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ, ਇਹ ਮੀਟਿੰਗਾਂ ਬੰਦ ਵੀ ਹੋ ਜਾਣ, ਪਰ ਤੁਸੀਂ ਸੁਧਰੇ ਹੋਏ ਇਨਸਾਨ ਹੋਵੋਗੇ। ਜੇ ਤੁਸੀਂ ਇਹਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ, ਇਹਨੂੰ ਪੜ੍ਹਨਾ। ਮੈਂ ਸ਼ੁੱਕਰਵਾਰ ਆਵਾਂਗਾ ਅਗਲੀ, ਪਰ ਤੁਹਾਡਾ ਸ਼ਨੀਵਾਰ, ਐਤਵਾਰ, ਸੋਮਵਾਰ ਕਿੱਥੇ ਜਾਏਗਾ? ਤੁਸੀਂ ਸਿਰਫ ਮੇਰੇ ਕੋਲੋਂ ਹੀ ਸੁਣਨਾ ਹੈ। ਤੁਸੀਂ ਇਸ ਨੂੰ ਨਹੀਂ ਪੜ੍ਹਨਾ ਕਿ ਤੁਸੀਂ ਐਤਵਾਰ ਹੀ ਸੁਣਨਾ ਚਾਹੁੰਦੇ ਹੋ, ਤੁਸੀਂ ਇਸ ਨੂੰ ਨਹੀਂ ਪੜ੍ਹਨਾ ਚਾਹੁੰਦੇ। ਪਰਮੇਸ਼ਰ ਚਾਹੁੰਦਾ ਹੈ ਤੁਸੀਂ ਜੀਵਨ ਚੁਣੋ, ਔਰ ਜੀਵਨ ਪਰਮੇਸ਼ਰ ਦਾ ਇਹ ਹੈ ਜੋ ਮੇਰੇ ਹੱਥ, ਤੁਹਾਡੇ ਹੱਥ, ਤੁਹਾਡੇ ਘਰਾਂ ਦੇ ਵਿੱਚ ਬੈਠੀ ਹੈ। ਇਹ ਕਿਤਾਬ ਨੂੰ ਖੋਲ੍ਹ ਲਵੋ ਔਰ ਪੜ੍ਹਨਾ ਸ਼ੁਰੂ ਕਰ ਦਿਓ। ਛੱਡ ਦਿਓ ਜੇ ਕੁਝ ਇਸ ਦੇ ਲਈ ਛੱਡਿਆ ਜਾਂਦਾ ਤੇ।
ਪਰਮੇਸ਼ਵਰ ਦੇ ਨਾਲ ਅੱਜ ਜੁੜਨ ਦਾ ਕੀ ਜਰੀਆ ਹੈ? ਸਿਰਫ ਇੱਕ ਕਿਤਾਬ। ਕੋਈ ਜਰੀਆ ਨਹੀਂ ਪਰਮੇਸ਼ਵਰ ਦੇ ਨਾਲ ਜੁੜਨ ਦਾ। ਭੁੱਲ ਜਾਏ ਕਿ ਪਰਮੇਸ਼ਵਰ ਦੇ ਨਾਲ ਅਸੀਂ ਮੇਲ ਮਿਲਾਪ ਕਰ ਲਵਾਂਗੇ ਔਰ ਇਸ ਨੂੰ ਉਹ ਨਾ ਪੜ੍ਹੇਗਾ ਜਾਂ ਇਸ ਨੂੰ ਨਾ ਸੁਣੇਗਾ। ਸਿਰਫ ਇਹੀ ਪਰਮੇਸ਼ਵਰ ਦੇ ਨਾਲ ਮੇਲ ਮਿਲਾਪ ਦਾ ਜਰੀਆ ਹੈ। ਔਰ ਜਿਸ ਦਿਨ ਪਰਮੇਸ਼ਵਰ ਦੀ ਬਾਣੀ ਬੰਦ ਹੋ ਗਈ, ਕੋਈ ਭੁੱਲ ਜਾਏ ਕਿ ਪਰਮੇਸ਼ਵਰ ਨੂੰ ਉਹ ਕਬੂਲ ਕਰ ਲਵੇਗਾ। ਮਲਾਕੀ ਦੀ ਕਿਤਾਬ ਔਰ ਮੱਤੀ ਦੀ ਕਿਤਾਬ 'ਚ 400-500 ਸਾਲ ਦਾ ਗੈਪ ਹੈ। ਔਰ 400-500 ਸਾਲ ਪਰਮੇਸ਼ਵਰ ਨੇ ਕੋਈ ਯਹੂਦੀਆਂ 'ਚ ਨਬੀ ਖੜਾ ਨਹੀਂ ਕੀਤਾ, ਕੋਈ ਗੱਲਬਾਤ ਨਹੀਂ ਪਰਮੇਸ਼ਵਰ ਨੇ ਕੀਤੀ। ਪਰਮੇਸ਼ਵਰ ਨੇ ਆਪਣੀ ਬਾਣੀ ਨੂੰ ਗੁਪਤ ਕਰ ਦਿੱਤਾ, ਲੁਕਾ ਦਿੱਤਾ। ਅੱਜ ਸਾਡੇ ਕੋਲੇ ਹੱਥ ਦੇ ਵਿੱਚ, ਅੱਜ ਸਾਨੂੰ ਕੋਈ ਨਬੀ ਦੀ ਜ਼ਰੂਰਤ ਨਹੀਂ। ਨਬੀ ਕੋਈ ਆਣ ਕੇ ਭਵਿੱਖਬਾਣੀਆਂ ਕਰੇ, ਯਸ਼ਾਇਆ ਵਾਂਗ, ਯਿਰਮੀਆ ਦੇ ਵਾਂਗ। ਅੱਜ ਪ੍ਰਭੂ ਨੇ ਸਾਨੂੰ ਯਸ਼ਾਇਆ, ਯਿਰਮੀਆ ਹੱਥ ਦੇ ਵਿੱਚ ਹੀ ਦੇ ਦਿੱਤੇ ਨੇ। ਪਰਮੇਸ਼ਰ ਦਾ ਵਚਨ ਸਾਡੇ ਹੱਥ ਦੇ ਵਿੱਚ ਹੈ। ਐਤਵਾਰ ਨੂੰ ਨਾ ਉਡੀਕ ਕਰੋ ਵਚਨ ਸੁਣਨ ਦੇ ਲਈ, ਸ਼ੁੱਕਰਵਾਰ ਦੀ ਨਾ ਉਡੀਕ ਕਰੋ, ਖੁਦ ਪੜ੍ਹੋ ਇਸ ਨੂੰ। ਜਿਸ ਦਿਨ ਤੁਸੀਂ ਖੁਦ ਪੜ੍ਹਨਾ ਸ਼ੁਰੂ ਕਰ ਦਿੱਤਾ, ਤੁਸੀਂ ਮਸੀਹ ਦੇ ਹੋ ਔਰ ਮਸੀਹ ਦੇ ਰਾਜ ਦੇ ਅਧਿਕਾਰੀ ਵੀ ਹੋਵੋਗੇ। ਪਰਮੇਸ਼ਵਰ ਦਾ ਰਾਜ ਨੇੜੇ ਹੈ ਔਰ ਇਸ ਦੇ ਨੇੜੇ ਚਲੇ ਜਾਓ। ਜਰਾ ਇਸ ਪ੍ਰਾਰਥਨਾ ਕਰੋ ਕਿ ਪ੍ਰਭੂ, ਮੈਂ ਤੇਰੇ ਇਸ ਵਚਨ ਨੂੰ ਪੜ੍ਹਾਂ, ਮੈਂ ਤੇਰੇ ਵਚਨ ਨੂੰ ਪੜ੍ਹਾਂ, ਮੈਂ ਸੋਮਵਾਰ ਵੀ ਪੜ੍ਹਾਂ, ਮੰਗਲਵਾਰ ਵੀ ਪੜ੍ਹਾਂ, ਸਾਰੇ ਦਿਨ ਪੜ੍ਹਾਂ ਪ੍ਰਭੂ, ਮੈਂ ਆਪਣੀ ਜ਼ਿੰਦਗੀ ਦੇ ਸਾਰੇ ਦਿਨ ਤੇਰੇ ਵਚਨ ਨੂੰ ਮੈਂ ਆਪਣੇ ਹੱਥ ਦੇ ਵਿੱਚ ਰੱਖਾਂ। ਪ੍ਰਾਰਥਨਾ ਕਰੋ, ਪ੍ਰਾਰਥਨਾ ਬੜੀ ਜ਼ਰੂਰੀ ਹੈ। ਆਪਣੇ ਮਨ ਨੂੰ ਖੋਲ੍ਹ ਦਿਓ ਪ੍ਰਭੂ ਦੇ ਅੱਗੇ। ਪ੍ਰਭੂ, ਮੈਂ ਮੰਨਦਾ ਹਾਂ ਮੈਂ ਨਹੀਂ ਪੜ੍ਹਿਆ, ਪਰ ਮੈਂ ਇਸ ਨੂੰ ਪੜ੍ਹਾਂਗਾ। ਮੈਂ ਚੁਣਾਵ ਕਰਦਾ ਹਾਂ ਇਸ ਨੂੰ ਪੜ੍ਹਨ ਦਾ, ਮੈਂ ਫੈਸਲਾ ਕਰਦਾ ਹਾਂ ਇਸ ਨੂੰ ਪੜ੍ਹਨ ਦਾ। ਜੇ ਤੁਸੀਂ ਦੋ ਅਧਿਆਇ ਪੜ੍ਹਦੇ ਤਾਂ ਖੋਲ੍ਹ ਲਓ ਆਪਣੇ ਮਨ ਨੂੰ, ਤਿੰਨ ਅਧਿਆਇ ਕਰ ਲਵੋ, ਚਾਰ ਅਧਿਆਇ ਕਰ ਲਵੋ, ਇਸ ਵਚਨ ਦੇ ਨਾਲ ਪੂਰੀ ਤਰ੍ਹਾਂ ਜੁੜ ਜਾਓ। ਇਹਨਾਂ ਮੀਟਿੰਗਾਂ ਦਾ ਜੋ ਸੱਤ ਸ਼ੁੱਕਰਵਾਰ ਦਿੱਤੇ ਗਏ, ਜੇ ਤੁਸੀਂ ਵਚਨ ਦੇ ਨਾਲ ਜੁੜ ਗਏ ਤਾਂ ਤੁਸੀਂ ਪਰਮੇਸ਼ਵਰ ਦੇ ਮੁਬਾਰਕ ਲੋਕ ਹੋ। ਪ੍ਰਭੂ ਤੁਹਾਨੂੰ ਸਭ ਨੂੰ ਬਰਕਤ ਦੇ ਅੱਜ ਦੇ ਵਚਨ ਤੋਂ। ਪ੍ਰਾਰਥਨਾ ਕਰਾਂਗੇ, ਹਰ ਇੱਕ ਉਹ ਚੀਜ਼, ਖੜੇ ਹੋ ਜਾਓ ਔਰ ਇਹ ਪ੍ਰਾਰਥਨਾ ਕਰਨੀ ਬੜੀ ਜ਼ਰੂਰੀ ਹੈ। ਖੜੇ ਹੋ ਜਾਓ, ਸਭ, ਸਭ ਦੇ ਸਭ ਖੜੇ ਹੋ ਜਾਓ, ਸੀਰੀਅਸ ਹੋ ਜਾਓ। ਅਗਲੇ 5 ਮਿੰਟ ਪ੍ਰਾਰਥਨਾ ਦੇ ਲਈ ਪੂਰੇ ਸੀਰੀਅਸ। ਆਪਣੇ ਜੀਵਨ ਨੂੰ ਦੇਖੋ ਔਰ ਜੇ ਜੀਵਨ ਬਾਈਬਲ ਪੜ੍ਹਨ ਵਾਲਾ ਨਹੀਂ ਹੈ, ਇਸ ਦੇ ਉੱਤੇ ਧਿਆਨ ਦਿਓ ਕਿ ਮੈਂ ਬਾਈਬਲ ਪੜ੍ਹਨ ਵਾਲਾ ਬਣਾਂ। ਅਗਲਾ 5 ਮਿੰਟ ਬਾਈਬਲ ਨੂੰ ਪੜ੍ਹਨ ਦੇ ਲਈ ਮਸੇ ਦਾ ਹੈ, ਕਿਉਂਕਿ ਜਦ ਤੱਕ ਪਰਮੇਸ਼ਰ ਦਇਆ ਨਾ ਕਰੇਗਾ, ਤੁਸੀਂ ਇਸ ਨੂੰ ਨਹੀਂ ਪੜ੍ਹ ਸਕਦੇ, ਤੁਸੀਂ ਇਸ ਨੂੰ ਨਹੀਂ ਜਾਣ ਸਕਦੇ। ਪ੍ਰਾਰਥਨਾ ਕਰਨੀ ਮੇਰੇ ਨਾਲ। ਹਰ ਇੱਕ ਉਹ ਚੀਜ਼, ਹਰ ਇੱਕ ਉਹ ਵਿਅਕਤੀ, ਹਰ ਇੱਕ ਉਹ ਚੀਜ਼, ਹਰ ਇੱਕ ਉਹ ਵਿਅਕਤੀ ਜੋ ਮੈਨੂੰ ਪਰਮੇਸ਼ਰ ਦੇ ਵਚਨ ਤੋਂ ਦੂਰ ਕਰੇ, ਮੈਂ ਉਸ ਨੂੰ ਆਪਣੇ ਤੋਂ ਅਲੱਗ ਕਰਦਾ ਹਾਂ। ਹਰ ਉਹ ਚੀਜ਼, ਹਰ ਵਿਅਕਤੀ, ਹਰ ਉਹ ਆਦਤ ਜੋ ਮੈਨੂੰ ਪਰਮੇਸ਼ਰ ਦੇ ਵਚਨ ਤੋਂ ਅਲੱਗ ਕਰੇ, ਮੈਂ ਉਸ ਨੂੰ ਆਪਣੇ ਆਪ ਤੋਂ ਅਲੱਗ ਕਰਦਾ ਹਾਂ। ਯੀਸ਼ੂ ਦੇ ਨਾਮ 'ਚ ਤੁਹਾਡੇ ਸਭਨਾਂ ਦੇ ਜੀਵਨਾਂ ਚੋਂ ਉਹ ਆਦਤ, ਉਹ ਪਾਪ, ਉਹ ਕਮਜ਼ੋਰੀ ਚਲੀ ਜਾਏ ਔਰ ਤੁਸੀਂ ਵਚਨ ਦੇ ਨਾਲ ਪਿਆਰ ਕਰਨ ਵਾਲੇ ਇਨਸਾਨ ਠਹਿਰ ਜਾਓ ਯੀਸ਼ੂ ਦੇ ਨਾਮ 'ਚ।
ਆਪਣੇ ਹੱਥ ਰੱਖੋ, ਆਪਣੇ ਛਾਤੀ ਦੇ ਉੱਤੇ ਆਪਣੇ ਹੱਥ ਰੱਖੋ। ਯੀਸ਼ੂ ਦੇ ਨਾਮ 'ਚ ਹਰ ਉਹ ਆਦਤ ਜੋ ਤੁਹਾਨੂੰ ਬਾਈਬਲ ਪੜ੍ਹਨ ਤੋਂ ਰੋਕੇ, ਹਰ ਉਹ ਪਾਪ ਜੋ ਤੁਹਾਨੂੰ ਬਾਈਬਲ ਪੜ੍ਹਨ ਤੋਂ ਰੋਕੇ, ਹਰ ਉਹ ਚੀਜ਼, ਹਰ ਵਿਅਕਤੀ, ਹਰ ਉਹ ਕੰਮ ਜੋ ਤੁਹਾਨੂੰ ਬਾਈਬਲ ਪੜ੍ਹਨ ਤੋਂ ਰੋਕੇ, ਮੈਂ ਤੁਹਾਡੇ ਜੀਵਨਾਂ ਤੋਂ ਉਹਨਾਂ ਕੰਮਾਂ ਨੂੰ, ਉਹਨਾਂ ਆਦਤਾਂ ਨੂੰ, ਉਹਨਾਂ ਪਾਪ ਨੂੰ ਅਲੱਗ ਕਰਦਾ ਹਾਂ। ਯੀਸ਼ੂ ਦੇ ਨਾਮ 'ਚ ਅਲੱਗ ਹੋ ਜਾਏ। ਯੀਸ਼ੂ ਦੇ ਨਾਮ 'ਚ ਅਲੱਗ ਹੋ ਜਾਏ। ਮਸੀਹ ਯੀਸ਼ੂ ਦੇ ਨਾਮ 'ਚ ਤੁਸੀਂ ਵਚਨ ਦੇ ਨਾਲ ਹੋਰ ਵਧੀਕ ਪਿਆਰ ਕਰੋ। ਜੇ ਤੁਸੀਂ ਇਸ ਨੂੰ ਪੜ੍ਹਦੇ ਹੋ ਤੇ ਘਮੰਡ ਨਾ ਕਰੋ ਕਿ ਮੈਂ ਇਸ ਨੂੰ ਪੜ੍ਹਦਾ, ਅੱਜ ਦਾ ਵਚਨ ਮੇਰੇ ਲਈ ਨਹੀਂ ਹੈ। ਤੇਰੇ ਲਈ ਅੱਜ ਦਾ ਇਹ ਵਚਨ ਹੈ, ਤੂੰ ਇਸ ਨੂੰ ਵਧੀਕ ਪੜ੍ਹੇ, ਹੋਰ ਵਧੀਕ ਪੜ੍ਹੇ। ਥੱਸਲੁਨੀਕੀਆ ਦੀ ਕਲੀਸਿਆ ਪ੍ਰੇਮ ਦੇ ਵਿੱਚ, ਵਿਸ਼ਵਾਸ ਦੇ ਵਿੱਚ ਵਧੀਕ ਸੀ ਔਰ ਪੌਲੁਸ ਨੇ ਸਿਰਫ ਉਹਨਾਂ ਦੇ ਲਈ ਇੱਕ ਹੀ ਮੈਸੇਜ ਕੱਲ੍ਹ ਦਿੱਤਾ, ਹੋਰ ਵਧੀਕ ਵਧੋ, ਹੋਰ ਵਧੀਕ ਵਧੋ। ਵਚਨ ਦੇ ਨਾਲ ਜਿੰਨਾ ਪਿਆਰ ਕਰ ਸਕਦੇ ਕਰੋ। ਹਰ ਇੱਕ ਉਹ ਆਦਤ, ਹਰ ਇੱਕ ਪਾਪ, ਹਰ ਉਹ ਚੀਜ਼ ਜੋ ਤੁਹਾਨੂੰ ਵਚਨ ਤੋਂ ਅਲੱਗ ਕਰੇ, ਯੀਸ਼ੂ ਨਾਮ ਦੇ ਨਾਲ ਮੈਂ ਤੁਹਾਡੇ ਤੋਂ ਅਲੱਗ ਕਰਦਾ ਉਸ ਨੂੰ, ਮੈਂ ਅਲੱਗ ਕਰਦਾ ਉਸ ਨੂੰ। ਤੁਹਾਡੇ ਘਰਾਂ ਦੇ ਵਿੱਚ ਮਾਹੌਲ ਬਣ ਜਾਏ ਬਾਈਬਲ ਪੜ੍ਹਨ ਦਾ, ਤੁਹਾਡੇ ਘਰਾਂ ਦੇ ਵਿੱਚ ਮਾਹੌਲ ਬਣ ਜਾਏ ਬਾਈਬਲ ਪੜ੍ਹਨ ਦਾ, ਪ੍ਰਾਰਥਨਾ ਕਰਨ ਦਾ, ਯੀਸ਼ੂ ਦੇ ਨਾਮ 'ਚ। ਉਸ ਮਾਹੌਲ ਦੇ ਲਈ, ਚਾਹੇ ਕਿਸੇ ਦਾ ਨਸ਼ਾ ਛੱਡਣਾ ਹੋਏ, ਚਾਹੇ ਕਿਸੇ ਦਾ ਪਾਪ, ਜੋ ਕੁਝ ਵੀ ਹੋਏ, ਮਾਹੌਲ ਬਣ ਜਾਏ ਵਚਨ ਪੜ੍ਹਨ ਦਾ ਯੀਸ਼ੂ ਨਾਮ ਨਾਲ। ਪ੍ਰਾਰਥਨਾ ਕਰੋ ਆਪਣੇ ਦੇ ਲਈ, ਪ੍ਰਭੂ, ਅੱਜ ਤੋਂ ਬਾਅਦ ਮੈਂ ਤੇਰੇ ਵਚਨ ਨਾਲ ਪਿਆਰ ਕਰਾਂ, ਮੈਂ ਹੋਰ ਵਧੀਕ ਪਿਆਰ ਕਰਾਂ, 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 ਹੋਰ ਵਧੀਕ ਪਿਆਰ ਕਰਾਂ। ਇਸ ਵਚਨ ਦੇ ਨਾਲ ਮੈਂ ਪ੍ਰਭੂ ਬਹੁਤ ਪਿਆਰ ਕਰਾਂ। ਖੋਲੋ ਆਪਣੇ ਮੂੰਹ ਨੂੰ ਔਰ ਪ੍ਰਾਰਥਨਾ ਕਰੋ। ਮੇਰੇ ਮਗਰ ਪ੍ਰਾਰਥਨਾ ਕਰੋ। ਪ੍ਰਭੂ ਯੀਸ਼ੂ, ਸਾਰੇ, ਪ੍ਰਭੂ ਯੀਸ਼ੂ, ਮੈਂ ਤੇਰੇ ਵਚਨ ਦੇ ਨਾਲ ਪਿਆਰ ਕਰਨ ਵਾਲਾ ਇਨਸਾਨ ਠਹਿਰਾਂ। ਮੈਂ ਤੇਰੇ ਵਚਨ ਨੂੰ ਪੜ੍ਹਾਂ, ਮੈਂ ਤੇਰੇ ਵਚਨ ਦੇ ਨਾਲ ਪਿਆਰ ਕਰਾਂ, ਮੈਂ ਤੇਰੇ ਵਚਨ ਦੇ ਨਾਲ ਸਮਾਂ ਗੁਜ਼ਾਰਾਂ। ਤੇਰਾ ਵਚਨ ਮੇਰੇ ਜੀਵਨ ਦਾ ਹਿੱਸਾ ਬਣ ਜਾਏ। ਜਿਵੇਂ ਮੇਰਾ ਹੱਥ ਮੇਰੇ ਸਰੀਰ ਦਾ ਇੱਕ ਹਿੱਸਾ ਹੈ, ਇਵੇਂ ਤੇਰਾ ਵਚਨ ਮੇਰਾ ਹਿੱਸਾ ਬਣ ਜਾਏ। ਤੇਰਾ ਵਚਨ ਮੇਰੇ ਜੀਵਨ ਦਾ ਹਿੱਸਾ ਬਣ ਜਾਏ। ਹਰ ਵਿਅਕਤੀ, ਹਰ ਆਦਤ, ਹਰ ਪਾਪ ਜੋ ਮੈਨੂੰ ਵਚਨ ਤੋਂ ਦੂਰ ਕਰਦਾ, ਮੈਂ ਉਸ ਨੂੰ ਆਪਣੇ ਤੋਂ ਦੂਰ ਕਰਦਾ ਹਾਂ। ਯੀਸ਼ੂ ਦੇ ਨਾਮ 'ਚ, ਯੀਸ਼ੂ ਦੇ ਨਾਮ 'ਚ, ਯੀਸ਼ੂ ਦੇ ਨਾਮ 'ਚ। ਆਮੀਨ, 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 ਆਮੀਨ।
ਪੰਜਾਬੀ ਪੜ੍ਹਨੀ ਆਂਦੀ ਛੋਟੇ ਬਾਲਕੋ? ਆਂਦੀ ਹੈ ਨਾ? ਇਸ ਨੂੰ ਪੜ੍ਹਨਾ ਬਚਪਨ ਤੋਂ। ਇੱਕ ਗੱਲ ਅੱਜ ਮੈਂ ਦੱਸਦਾ, ਜਿਸ ਨੇ ਬਜ਼ੁਰਗੀ ਵਿੱਚ ਪਰਮੇਸ਼ਰ ਨੂੰ ਕਬੂਲ ਕੀਤਾ ਔਰ ਉਸ ਦਾ, ਔਰ ਜਿਸ ਨੇ ਜਵਾਨੀ ਦੇ ਵਿੱਚ ਪਰਮੇਸ਼ਰ ਨੂੰ ਕਬੂਲ ਕੀਤਾ ਉਸ ਦਾ, ਔਰ ਜਿਸ ਨੇ ਬਚਪਨ ਤੋਂ ਪਰਮੇਸ਼ਰ ਦੇ ਨਾਲ ਚੱਲਦਾ ਆਇਆ ਉਸ ਦਾ ਫਰਕ ਹੋਏਗਾ ਹਰ ਚੀਜ਼ ਦਾ। ਕੋਸ਼ਿਸ਼ ਕਰੋ ਪਰਮੇਸ਼ਰ ਨੂੰ ਜਵਾਨੀ 'ਚ ਕਬੂਲ ਕਰ ਲਓ, ਪਰ ਵਧੀਆ ਕੋਸ਼ਿਸ਼ ਕਰੋ ਬਚਪਨ ਦੇ ਵਿੱਚ ਹੀ ਪਰਮੇਸ਼ਰ ਦੇ ਨਾਲ ਜੁੜ ਜਾਓ। ਪਰਮੇਸ਼ਰ ਅੰਤਰ ਰੱਖਦਾ ਹੈ, ਪਰਮੇਸ਼ਰ ਰੱਖਦਾ ਹੈ ਅੰਤਰ ਜੋ ਬਚਪਨ ਤੋਂ ਚੱਲਦੇ ਨੇ। ਪਰਮੇਸ਼ਰ ਅੰਤਰ ਰੱਖਦਾ ਹੈ ਜੋ ਜਵਾਨੀ 'ਚ ਚੱਲਦੇ ਨੇ। ਪਰਮੇਸ਼ਰ ਅੰਤਰ ਰੱਖਦਾ ਹੈ ਜੋ ਬੁਢੇਪੇ ਦੇ ਵਿੱਚ ਕਬੂਲ ਕਰਦੇ ਨੇ। ਸਭ ਨੂੰ ਜੈ ਮਸੀਹ ਦੀ। ਪ੍ਰਾਰਥਨਾ, ਅੱਖਾਂ ਨੂੰ ਬੰਦ ਕਰੋ। Last prayer.